ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੇਰ ਅਸੀਂ ਇੱਕ ਖਾਸ ਮੁੱਦੇ ਤੇ, SYL ਦੇ ਮੁੱਦੇ ਤੇ ਬੁੱਧ ਸਿੰਘ ਝਾਮਕਾ ਜੀ ਨਾਲ ਪਹੁੰਚੇ ਹਾਂ। ਆਓ ਖਾਸ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਖ ਰਹੇ ਸਰੋਤਿਆਂ ਨੂੰ ਅਪੀਲ ਕਰਨੀ ਚਾਹੁੰਦਾ ਵਾਂ ਕਿ ਜਿਸ ਮੁੱਦੇ ਤੇ ਤੁਸੀਂ ਸਾਡੇ ਨਾਲ ਰਾਬਤਾ ਕਾਇਮ ਕੀਤਾ ਵਾ, ਇਹ ਮੁੱਦਾ ਸਰਕਾਰਾਂ ਤੱਕ ਪਹੁੰਚਾਇਆ ਜਾਣਾ ਚਾਹੀਦਾ ਵਾ। ਔਰ ਅੱਜ ਜੋ ਜੰਗ ਚੱਲ ਰਹੀ ਆ, ਉਹ ਪਾਣੀਆਂ ਦੀ ਚੱਲ ਰਹੀ ਆ ਕਿ ਹਰਿਆਣਾ ਸਰਕਾਰ ਡਬਲ ਇੰਜਣ ਦੀ ਸਰਕਾਰ ਆ, ਸੈਂਟਰ ਵਿੱਚ ਵੀ ਉਹਨਾਂ ਦੀ ਆ, ਹਰਿਆਣੇ ਵਿੱਚ ਵੀ ਉਹਨਾਂ ਦੀ ਆ, ਔਰ ਸਾਫ਼ ਤੌਰ ਤੇ ਪੰਜਾਬ ਦੇ ਨਾਲ ਸ਼ਰੇਆਮ ਧੱਕਾ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਆ ਕਿ ਸਾਡੇ ਕੋਲ ਪਾਣੀ ਹੈ ਹੀ ਨਹੀਂਗਾ, ਅਸੀਂ ਕਿੱਦਾਂ ਪਾਣੀ ਦੇ ਦਈਏ। ਸਭ ਤੋਂ ਵੱਡੀਆਂ ਸਾਡੀਆਂ ਪਿਛਲੀਆਂ ਜਿਹੜੀਆਂ ਖਾਨਾ ਪੂਰਤੀ ਸਰਕਾਰਾਂ ਗੁਜ਼ਰ ਕੇ ਗਈਆਂ, ਸਾਡੇ ਖਾਨਾ ਪੂਰਤੀ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਭਾਵੇਂ ਉਹ ਕੈਪਟਨ ਅਮਰਿੰਦਰ ਰਿਹਾ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਰਿਹਾ ਤੇ ਭਾਵੇਂ ਰਾਹੇ ਬਗਾਏ ਹੋਰ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਇਸ ਚੀਜ਼ ਦਾ ਕੋਈ ਨਿਪਟਾਰਾ ਹੀ ਨਹੀਂ ਕੀਤਾ ਵੀ ਅਸੀਂ ਇਹ ਜਿਹੜਾ ਵੱਡਾ ਦੁਬਿਧਾ ਦਾ ਵਿਸ਼ਾ ਵਾ, ਇਹਨੂੰ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਕੰਡਮ ਕਰੀਏ, ਖਤਮ ਕਰ ਦਈਏ। ਔਰ ਕਰ ਸਕਦੇ ਸੀ, ਸਰਕਾਰਾਂ ਕੋਲ ਡਾਕਟਰ ਸਾਹਿਬ ਬਹੁਤ ਵੱਡਾ ਜ਼ਰੀਆ ਹੈਗਾ ਸੀ। ਔਰ ਮੈਂ ਹੁਣ ਮੌਕੇ ਦੀ ਸਰਕਾਰ ਭਗਵੰਤ ਮਾਨ ਸਰਕਾਰ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵਾਂ ਵੀ ਮਾਨ ਸਾਹਿਬ, ਇਹ ਜਿਹੜੇ ਪਾਣੀਆਂ ਦਾ ਮੁੱਦਾ ਨੇ, ਬਹੁਤ ਵੱਡਾ ਮੁੱਦਾ ਜੋ ਤੁਹਾਡੇ ਬੜਾ ਤਗੜਾ ਇਮਤਿਹਾਨ ਦਾ ਇਹ ਘੜੀ ਜੋ ਤੁਹਾਡੀ, ਤੁਸੀਂ ਹੁਣ ਇਹ ਦੇਖਣਾ ਵਾ ਕਿ ਅਸੀਂ ਪੰਜਾਬ ਦਾ ਪਾਣੀ ਕਿਵੇਂ ਬਚਾਉਣਾ ਵਾ। ਪਹਿਲਾਂ ਤਾਂ ਸਾਡੇ ਕੋਲੋਂ ਚੰਡੀਗੜ੍ਹ ਚਲਾ ਗਿਆ, ਫਿਰ ਸਾਡੇ ਕੋਲੋਂ BBM ਦਾ ਅਧਿਕਾਰ ਖੋਹੇ ਗਏ, ਹੁਣ ਇਹ ਸਾਡੇ ਕੋਲ ਪਾਣੀ ਖੋਹਣ ਲੱਗੇ ਆ। ਜੇ ਪਾਣੀ ਖੋਹ ਲੈਣਗੇ ਤੇ ਮੈਂ ਦੱਸ ਦੇਣਾ ਚਾਹੁੰਦਾ ਵਾਂ ਸਾਧ ਸੰਗਤ ਨੂੰ ਔਰ ਸਰਕਾਰਾਂ ਨੂੰ ਕਿ ਹਰਿਆਣੇ ਦੀ ਸਰਕਾਰ ਨੂੰ ਵੀ ਦੱਸ ਦੇਣਾ ਚਾਹੁੰਦਾ, ਇਹ ਵੀਡੀਓ ਹਰਿਆਣੇ ਤੱਕ ਪਹੁੰਚੇ, ਸੈਂਟਰ ਦੀ ਸਰਕਾਰ ਤੱਕ ਪਹੁੰਚੇ ਕਿ ਪੰਜਾਬ ਕੋਲੋਂ ਆਪ ਕਿਸਾਨਾਂ ਨੂੰ ਦੇਣ ਲਈ ਪਾਣੀ ਨਹੀਂ ਹੈਗਾ। ਹੁਣ ਬਿਜਾਈ ਦਾ ਟਾਈਮ ਆ ਰਿਹਾ ਜੀਰੀ ਦਾ। ਮੈਂ ਇਸ ਟਾਈਮ ਤੇ ਇੱਕ ਸੂਏ ਦੇ ਉੱਪਰ ਖੜਾ ਵਾਂ, ਜਿਹਨੂੰ ਸੂਆ ਕਹਿ ਦਿੰਦੇ, ਨਿਕਾਸੀ ਪਾਣੀ ਕਹਿ ਦਿੰਦੇ, ਨਹਿਰਾਂ ਦਾ ਪਾਣੀ ਕਹਿ ਦਿੰਦੇ ਆ। ਉਹ ਸੁੱਕੇ ਸੂਏ ਦੀ ਹਾਲਤ ਮੈਂ ਦਿਖਾ ਦਿੰਦਾ ਕਿ ਉਹਦੇ ਵਿੱਚ ਜ਼ਿਮੀਂਦਾਰ ਵਾਸਤੇ ਹੁਣ ਤੱਕ ਪਾਣੀ ਨਹੀਂ ਪਹੁੰਚਾ ਔਰ ਸਾਡੇ ਕੋਲ ਪਾਣੀ ਓਨਾ ਕੁ ਹੈ ਜਿੰਨਾ ਕਿ ਅਸੀਂ ਕਿਸਾਨਾਂ ਨੂੰ ਲੋੜ ਦੇ ਮੁਤਾਬਕ ਜਦੋਂ ਜੀਰੀ ਲੱਗਣੀ ਆ ਉਦੋਂ ਦੇਣਾ ਵਾ। ਅਸੀਂ ਹਰਿਆਣੇ ਨੂੰ ਪਾਣੀ ਕਿੱਥੋਂ ਦੇ ਦਈਏ? ਆਹ ਤੁਸੀਂ ਖੁਦ ਦੇਖ ਲਓ ਜੀ, ਆਹ ਸੂਏ ਦੇ ਵਿੱਚ ਅਸੀਂ ਖੜੇ ਆ ਤੇ ਸੂਆ ਜਿਹੜਾ ਵਾ ਇਸ ਟਾਈਮ ਤੇ ਬਿਲਕੁਲ ਪਾਣੀ ਨਹੀਂ ਆ ਰਿਹਾ, ਬਲਕਿ ਹੁਣ ਕਿਸਾਨਾਂ ਨੇ ਜਿਹੜੀਆਂ ਵਾ ਪੈਲੀਆਂ ਵਾ ਜਿਹੜੀਆਂ ਸਿੰਚਾਈ ਵਾਸਤੇ ਰੌਣੀਆਂ ਕਰਨੀਆਂ ਵਾ, ਸਾਡੇ ਕੋਲ ਪਾਣੀ ਹੈ ਹੀ ਨਹੀਂਗਾ। ਆਹ ਪ੍ਰੂਫ ਕਰ ਰਹੇ ਆ ਹਰਿਆਣਾ ਸਰਕਾਰ ਨੂੰ ਔਰ ਸੈਂਟਰ ਦੀ ਸਰਕਾਰ ਆਪਣੀਆਂ ਅੱਖਾਂ ਤੋਂ ਪੱਟੀ ਖੋਲੇ, ਹਰਿਆਣਾ ਸਰਕਾਰ ਵੀ ਅੱਖਾਂ ਤੋਂ ਪੱਟੀ ਖੋਲੇ ਔਰ ਪੰਜਾਬ ਦੀ ਸਰਕਾਰ ਵੀ ਜਲਦ ਤੋਂ ਜਲਦ ਤੁਰੰਤ ਇਹ ਜਿਹੜਾ ਮੁੱਦਾ ਵਾ ਇਹਦੇ ਤੇ ਐਕਸ਼ਨ ਲਵੇ, ਵਿਧਾਨ ਸਭਾ ਬੁਲਾਈ ਜਾਵੇ। ਔਰ ਇਹਨਾਂ ਕੋਲ 92 MLA ਆ, 92 MLA ਇਸੇ ਕਰਕੇ ਪੰਜਾਬ ਨੂੰ ਦਿੱਤੇ ਗਏ ਆ, ਬਹੁਮਤ ਦੀ ਸਰਕਾਰ ਆ। ਇੱਕ ਮਤਾ ਲਿਆਂਦਾ ਜਾਵੇ ਵਿਧਾਨ ਸਭਾ ਦੇ ਵਿੱਚ ਵੀ ਅਸੀਂ ਪਾਣੀ ਦੇ ਨਹੀਂ ਸਕਦੇ। ਹਾਂ, ਫੇਰ ਵੀ ਜੇ ਸੈਂਟਰ, ਹਰਿਆਣਾ ਸਰਕਾਰ, ਕਿਉਂਕਿ ਉਹ ਡਬਲ ਇੰਜਨ ਦੀ ਸਰਕਾਰ ਆ, ਇਹਨਾਂ ਨਾਲ ਧੱਕਾ ਕਰਦੀ ਆ, ਤੇ ਫਿਰ ਉੱਪਰ ਸਾਡੇ ਬਹੁਤ ਸਾਰੀਆਂ ਵੱਡੀਆਂ ਜਿਹੜੀਆਂ ਦੇਸ਼ਾਂ ਦੇ ਵਰਲਡ ਲੈਵਲ ਦੀਆਂ ਬੈਠੀਆਂ ਸੰਸਥਾਂ, ਜੀਐਨਓ ਵਗੈਰਾ, ਨਾਟੋ ਵਗੈਰਾ, ਉਹਦੇ 'ਚ ਸਾਡੀ ਕਿਸੇ ਨਾ ਕਿਸੇ ਪੱਖ ਤੇ ਗੱਲ ਸੁਣੀ ਜਾਊਗੀ। ਸ਼ਰੇਆਮ ਧੱਕਾ ਕੀਤਾ ਜਾ ਰਿਹਾ ਵਾ ਪੰਜਾਬ ਦੇ ਨਾਲ, ਸਾਡੇ ਨਾਲ ਦੋਗਲਾ ਰਵੱਈਆ ਕੀਤਾ ਜਾ ਰਿਹਾ। ਇੱਕ ਬੰਨੇ ਸਾਡੇ ਨਾਲ ਇਹ ਕਹਿੰਦੇ ਜੀ ਅਸੀਂ ਤਾਂ ਜੀ ਸਿੱਖਾਂ ਨੂੰ ਬਹੁਤ ਜਿਹੜਾ ਵਾ ਪੰਜਾਬੀਆਂ ਨਾਲ ਬਹੁਤ ਲਗਾਓ ਰੱਖਦੇ ਆ, ਦੂਜੇ ਬੰਨੇ ਜ਼ਬਰਦਸਤੀ ਪਾਣੀ ਮੰਗ ਰਹੇ ਆ।
ਦੇਖੋ ਝਾਮਕਾ ਸਾਹਿਬ, ਇੱਕ ਗੱਲ ਹੋਰ ਵੇਖਣ ਵਾਲੀ ਆ ਕਿ ਜਦੋਂ ਸਾਡੇ ਇੱਥੇ ਵਿਸਾਖੀ ਤੋਂ ਪਹਿਲਾਂ 10 ਦਿਨ ਸਾਡੇ ਸੂਇਆਂ 'ਚ ਪਾਣੀ ਆਉਂਦਾ ਹੁੰਦਾ ਸੀ ਤੇ ਉਹਦੇ ਵਿੱਚ ਕਿ ਵਿਸਾਖੀ ਲੋਕ ਇੱਥੇ ਨਹਾਉਂਦੇ ਹੁੰਦੇ ਸੀ, ਤੇ ਇਹਦੇ ਵਿੱਚ ਵੇਖੋ ਘੁੱਟ ਵੀ ਪਾਣੀ ਨਹੀਂ। ਇਹਦੇ ਬਾਰੇ ਤੁਸੀਂ?
ਨਹੀਂ ਜੀ, ਪੰਜਾਬ ਕੋਲੋਂ ਪਾਣੀ ਨਹੀਂ ਹੈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵਾਂ, ਅਸੀਂ ਪਿਛਲੇ ਸਮੇਂ ਜਦੋਂ ਬੀਬੀਐਮ ਦਾ ਮਸਲਾ ਚੱਲਿਆ ਸੀ ਔਰ ਐਸਵਾਈਐਲ ਦਾ ਮੁੱਦਾ ਚੱਲਿਆ ਸੀ ਤੇ ਪਟਿਆਲੇ ਦੇ ਵਿੱਚ ਕਾਨਫਰੰਸ ਕੀਤੀ ਗਈ ਸੀ, ਜਲੰਧਰ 'ਚ ਕਾਨਫਰੰਸ ਕੀਤੀ ਗਈ ਸੀ। ਅਸੀਂ ਇਹਦੇ ਵਿੱਚ ਦੱਸਿਆ ਹੋਇਆ ਸੀ ਵੀ ਪੰਜਾਬ 30 ਸਾਲ ਤੋਂ ਪਾਣੀ ਦੇ ਸੰਕਟ 'ਚ ਜੂਝ ਰਿਹਾ ਵਾ, ਭਾਈਚਾਰਾ ਸਾਡਾ ਬਰਕਰਾਰ ਰਹਿਣਾ ਵਾ। ਤੁਸੀਂ ਸਿਆਸਤਦਾਨ ਸਾਡਾ ਭਾਈਚਾਰਾ ਖਰਾਬ ਨਾ ਕਰੋ। ਹਰਿਆਣਾ ਪੰਜਾਬ ਮੈਂ ਮੰਨਦਾ ਵਾਂ ਸਾਡਾ ਭਾਈਚਾਰਾ ਵਾ, ਅਸੀਂ ਵੱਡਾ ਛੋਟਾ ਭਰਾ ਮੰਨਦੇ ਹਾਂ ਹਰਿਆਣੇ ਨੂੰ, ਪਰ ਤੁਸੀਂ ਜਿਹੜੀ ਪਾਣੀ ਦੀ ਸਿਆਸਤ ਕਰ ਰਹੇ ਜੋ, ਘਟੀਆ ਸਿਆਸਤ ਕਰ ਰਹੇ ਜੋ, ਇਹ ਨਾ ਸਿਆਸਤ ਕਰੋ, ਵਿਕਾਸ ਦੀ ਸਿਆਸਤ ਕਰੋ, ਕੋਈ ਡਿਵੈਲਪਮੈਂਟ ਦੀ ਸਿਆਸਤ ਕਰੋ, ਕੋਈ ਭਾਈਚਾਰਾ ਜਿਵੇਂ ਕਹਿ ਦਈਏ ਖਰੀਦਦਾਰੀ ਦਾ ਜਿਹੜਾ ਸਾਡਾ ਵਧਣਾ ਚਾਹੀਦਾ। ਜਿਹੜੀ ਇਹ ਪਾਣੀਆਂ ਤੇ ਸਿਆਸਤ ਕਰਕੇ ਦੋ ਸਟੇਟਾਂ ਦੇ ਵਿੱਚ ਦੁਬਿਧਾ ਖੜੀ ਕੀਤੀ ਜਾ ਰਹੀ ਆ, ਵਿਰੋਧ ਵਾਲੀ ਜਿਹੜੀ ਸਥਿਤੀ ਬਣਾ ਰਹੀ ਹੈ, ਇਹਦੇ ਵਿੱਚ ਸੈਂਟਰ ਸਰਕਾਰ, ਹਰਿਆਣਾ ਸਰਕਾਰ ਜ਼ਿੰਮੇਵਾਰ ਹੋਊਗੀ। ਜੇ ਪੰਜਾਬ ਸਰਕਾਰ ਵੀ ਕੰਨੋਂ ਕੇਸਲ ਕਰੂਗੀ ਤੇ ਉਹ ਵੀ ਜ਼ਿੰਮੇਵਾਰ ਹੋਊਗੀ। ਇਸ ਕਰਕੇ ਮੈਂ ਹਰਿਆਣੇ ਦੇ ਸਾਰੇ ਭਾਈਚਾਰੇ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਅੱਜ ਵੀ ਹਰਿਆਣੇ ਨੂੰ ਭਰਾ ਮੰਨਦਾ ਵਾ, ਗਾਂਹ ਵੀ ਮੰਨਦਾ ਰਹੂਗਾ। ਆਪਾਂ ਇਹਨਾਂ ਸਿਆਸਤਦਾਨਾਂ ਦੇ ਪਿੱਛੇ ਲੱਗ ਕੇ ਆਪਾਂ ਕਦੀ ਤਕਰਾਰ ਦੇ ਇਹੋ ਜਿਹੀ ਸਥਿਤੀ 'ਚ ਨਹੀਂ ਆਉਣਾ। ਸਾਡਾ ਭਾਈਚਾਰਾ ਜਿੰਦਾਬਾਦ ਰਹਿਣਾ ਚਾਹੀਦਾ। ਸਰਕਾਰਾਂ ਸਿਰਫ 5 ਸਾਲ ਲਈ ਆਉਂਦੀਆਂ ਵਾ, 5 ਸਾਲ ਹੈਗੀਆਂ ਵਾ, 5 ਸਾਲਾਂ ਬਾਅਦ ਦੂਸਰਾ ਆ ਜਾਂਦਾ ਵਾ। ਪਰ ਮੈਂ ਸਰਕਾਰਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਅੱਜ ਵਿਧਾਨ ਸਭਾ ਦੇ ਵਿੱਚ ਜਿਹੜਾ ਵਾ ਤੁਰੰਤ ਵਿਧਾਨ ਸਭਾ ਦਾ ਇੱਕ ਜਿਹੜਾ ਵਾ ਇਜਲਾਸ ਸੱਦਣਾ ਚਾਹੀਦਾ। ਉਹਦੇ ਵਿੱਚ ਜਿਹੜਾ ਵਾ ਪ੍ਰਧਾਨ, ਸੌਰੀ, ਸੀਐਮ ਸਾਹਿਬ ਪੰਜਾਬ ਭਗਵੰਤ ਮਾਨ ਸਾਹਿਬ ਨੂੰ, ਉਹਨਾਂ ਦੇ ਸਾਰੇ ਐਮਐਲਏ ਨੂੰ ਬੁਲਾ ਕੇ ਇੱਕ ਮਤਾ ਪਾਉਣਾ ਚਾਹੀਦਾ ਕਿ ਅਸੀਂ ਪੰਜਾਬ ਨੂੰ ਪਾਣੀ ਜਿਹੜਾ ਵਾ ਦੇ ਹੀ ਨਹੀਂ ਸਕਦੇ ਹਰਿਆਣੇ ਨੂੰ, ਪੰਜਾਬ ਕੋਲ ਪਾਣੀ ਹੈ ਹੀ ਨਹੀਂਗਾ। ਇਹ ਮਤਾ ਜਿਹੜਾ ਵਾ ਤੁਰੰਤ ਪਾਇਆ ਜਾਵੇ ਔਰ ਪਾਣੀ ਡੱਕਿਆ ਜਾ ਸਕਦਾ ਵਾ ਔਰ ਇਹਦੇ ਲਈ ਪੱਕਾ ਹੱਲ ਲੱਭਣਾ ਚਾਹੀਦਾ ਵਾ, ਕਿਉਂਕਿ ਸਾਡੇ ਵੇਖੋ ਮੈਂ ਕਹਿੰਦਾ ਭਰਾਵਾਂ ਦੀ ਗੱਲ ਕਰਦੇ ਆ ਨਾ ਸਾਰੇ, ਕਹਿੰਦੇ ਜੀ ਇਹ ਭਾਈਚਾਰਾ, ਭਰਾ ਦੇ ਡਰੰਮੀ ਵਿੱਚ ਆਟਾ ਹੋਊਗਾ ਤੇ ਦੂਸਰੇ ਭਰਾ ਨੂੰ ਦਊਗਾ। ਜੇ ਦੂਸਰੇ ਭਰਾ ਦੀ ਡਰੰਮੀ ਚ ਆਟਾ ਨਹੀਂਗਾ, ਉਹ ਕਿੱਥੋਂ ਦਊਗਾ? ਮੈਂ ਆ ਸਾਬਤ ਕਰ ਰਿਹਾ ਸੂਏ ਦੇ ਵਿੱਚ ਖਲੋ ਕੇ ਕਿ ਸਾਡੇ ਕੋਲ ਪਾਣੀ ਹੈ ਹੀ ਨਹੀਂਗਾ, ਅਸੀਂ ਕਿੱਦਾਂ ਦੇ ਦਈਏ? ਔਰ ਮੈਂ ਵੀ ਗੱਲ ਕਹਿ ਦੇਣੀ ਚਾਹੁੰਦਾ ਵਾਂ ਕਿ ਜੇ ਸਾਡੇ ਪੰਜਾਬ ਦੇ ਦੋ ਯੋਧੇ ਬਲਵਿੰਦਰ ਸਿੰਘ ਜਟਾਣਾ, ਜਿਨ੍ਹਾਂ ਦਾ ਨਾਂ ਸਿੱਧੂ ਮੂਸੇਵਾਲੇ ਨੇ ਗਾਣੇ ਦੇ ਵਿੱਚ ਲਿਆ ਸੀ, ਜੇ ਉਹ ਨਹਿਰ ਨੂੰ ਨੱਕਾ ਲਾ ਸਕਦੇ ਆ ਨਾ, ਤੇ ਤੁਸੀਂ 92 ਐਮਐਲਏ ਜੋ, ਤੁਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਆ, ਪੰਜਾਬ ਦੇ ਨਾਲ ਹੋ ਰਿਹਾ ਧੱਕਾ ਤੁਸੀਂ ਡੱਕਣਾ ਵਾ। ਜੇ ਤੁਸੀਂ ਨਾ ਡੱਕ ਪਾਏ, ਜਿੰਨੀ ਮੋਦੀ ਸਰਕਾਰ ਦੋਸ਼ੀ ਆ, ਜਿੰਨੀ ਹਰਿਆਣੇ ਦੀ ਸਰਕਾਰ ਦੋਸ਼ੀ ਆ, ਓਨਾ ਹੀ ਭਗਵੰਤ ਮਾਨ ਦੀ ਸਰਕਾਰ ਦੋਸ਼ੀ ਹੋਊਗੀ। ਲੋਕ ਇਹਨਾਂ ਨੂੰ ਫਿਰ ਘਰ ਆਇਆਂ ਨੂੰ ਇਹ ਚੰਗੀ ਤਰ੍ਹਾਂ ਦੱਸਣਗੇ ਵੀ ਭਾਈ ਦੱਸੋ ਤੁਸੀਂ ਫੈਸਲਾ ਕਿਉਂ ਨਹੀਂ ਲੈ ਪਾਏ।
ਇਹਦੇ ਵਿੱਚ ਆਖਰੀ ਇਹ ਗੱਲ ਹੈਗੀ ਆ ਕਿ ਜਦੋਂ ਸਾਡੀ ਸਾਂਝੀ ਭਾਈਵਾਲੀ ਸਾਂਝੀ ਸੀ ਇਹਨਾਂ ਦੇ ਤੇ ਹਰਿਆਣਾ ਸਰਕਾਰ ਦੇ ਨਾਲ ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਦੀ, ਉਦੋਂ ਇਹਦੇ ਵਾਸਤੇ ਕੋਈ ਫੈਸਲਾ, ਖਾਸ ਫੈਸਲਾ ਕਿਉਂ ਨਹੀਂ ਲਿਆ ਗਿਆ?
ਵੇਖੋ ਜੀ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਸਰਕਾਰਾਂ ਨੇ ਸਿਰਫ ਆਪਣੇ ਸਵਾਰਥਾਂ ਤੇ ਰਾਜਨੀਤੀ ਕੀਤੀ, ਲੋਕਾਂ ਵਾਸਤੇ ਨਹੀਂ ਕੀਤੀ। ਪੰਜਾਬ ਵਾਸਤੇ ਕਿਸੇ ਸਰਕਾਰ ਨੇ ਕੰਮ ਨਹੀਂ ਕੀਤਾ। ਹਰ ਇੱਕ ਨੂੰ ਬੰਦਾ ਨੂੰ ਪਤਾ ਸੀ ਯਾਰ ਮੇਰਾ, ਕਿਉਂਕਿ ਇਹ ਧੀਆਂ ਪੁੱਤਾਂ ਦੀ ਇਹਨਾਂ ਵਿੱਚ ਮਿਨਿਸਟਰੀ ਸੀ ਨਾ, ਜੇ ਕਿਸੇ ਦਾ ਨਹੁੰ ਹੈਗੀ ਆ ਐਮਐਲਏ ਤੋਂ ਕਹਿੰਦਾ ਸੀ ਸੈਂਟਰ 'ਚ ਮਿਨਿਸਟਰੀ ਦੀ ਵੀ ਮੈਨੂੰ ਅਹੁਦਾ ਮਿਲ ਜਾਵੇ, ਚਾਹੇ ਪੰਜਾਬ ਦੀ ਸਰਕਾਰ 'ਚ ਮਿਨਿਸਟਰੀ ਮਿਲ ਜਾਵੇ। ਜੇ ਉਹ ਪਾਰਲੀਮੈਂਟ ਦੇ ਵਿੱਚ ਹੈ ਐਮਪੀ ਕੋਟੇ 'ਚ, ਤੇ ਉਹ ਕਹਿੰਦੇ ਸੀ ਵੀ ਸੈਂਟਰ 'ਚੋਂ ਸੈਂਟਰ ਦੀ ਮਿਨਿਸਟਰੀ ਮਿਲ ਜੇ। ਮਿਨਿਸਟਰੀਆਂ ਦੇ ਖਾਤਰ ਪੰਜਾਬ ਦਾ ਘਾਣ ਹੀ ਕੀਤਾ ਸਾਰਿਆਂ ਨੇ। ਤੇ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ, ਔਰ ਮੈਂ ਨਾਲ ਦੀ ਨਾਲ ਸਿੱਖ ਜਥੇਬੰਦੀਆਂ ਨੂੰ ਔਰ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਤੇ ਨੌਜਵਾਨਾਂ ਨੂੰ ਵੀ ਅਸੀਂ ਬੜੇ ਪੀਸਫੁਲ ਤਰੀਕੇ ਨਾਲ ਇਹਨਾਂ ਦੇ ਵਿਰੁੱਧ ਪ੍ਰੋਟੈਸਟ ਕਰਨਾ ਵਾ, ਔਰ ਜੇ ਸਰਕਾਰ ਪ੍ਰੋਟੈਸਟ ਕਰਨ ਲਈ ਖੁਦ ਅੱਗੇ ਆਉਂਦੀ ਆ ਫਿਰ ਅਸੀਂ ਸਾਥ ਦੇਣਾ ਵਾ, ਕਿਉਂਕਿ ਇੱਥੇ ਗੱਲ ਸਿਆਸਤ ਦੀ ਨਹੀਂ, ਗੱਲ ਹੈਗੀ ਆ ਹੱਕ ਤੇ ਸੱਚ ਦੀ ਕਿ ਪੰਜਾਬ ਕੋਲ ਸੱਚੀ ਪਾਣੀ ਨਹੀਂ ਹੈਗਾ। ਇਹ ਸਾਡੇ ਕੋਲ ਕਿ ਚੰਡੀਗੜ੍ਹ ਧੱਕੇ ਨਾਲ ਲੈਣ ਵਾਲਾ ਕੰਮ ਕਰ ਗਏ, BBM ਦੇ ਵਿੱਚ ਸਾਡੇ ਜਿਹੜੇ ਅਧਿਕਾਰ ਸੀ ਉਹ ਇਹਨਾਂ ਨੇ ਧੱਕੇ ਨਾਲ ਖੋਹ ਲਏ। ਜੇ ਪੰਜਾਬ ਦਾ ਪਾਣੀ ਲੈ ਗਏ ਤੇ ਫਿਰ ਮਿੱਤਰੋ ਪੰਜਾਬ ਵੀ ਸਾਡੇ ਕੋਲ ਧੱਕੇ ਨਾਲ ਲੈ ਜਾਣਗੇ। ਸਾਨੂੰ ਜਾਗਣਾ ਪੈਣਾ, ਇੰਨਾ ਧੱਕਾ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਔਰ ਅਸੀਂ ਇਕੱਠੇ ਹੋਈਏ, ਇੱਕ ਏਕਾ ਦਿਖਾ ਲਈਏ, ਇੱਕ ਰੋਸ ਇਹਨਾਂ ਦਾ ਜ਼ਾਹਰ ਕਰੀਏ ਕਿ ਅਸੀਂ ਇਹਨਾਂ ਦਾ ਧੱਕਾ ਜਿਹੜਾ ਕਦੀ ਬਰਦਾਸ਼ਤ ਨਹੀਂ ਕਰਨਾ, ਤੇ ਨਾ ਧੱਕਾ ਪੰਜਾਬੀਆਂ ਨੇ ਕਦੀ ਹੋਣ ਦਿੱਤਾ ਵਾ ਤੇ ਨਾ ਹੋਣ ਹੀ ਦੇਵਾਂਗੇ। ਔਰ ਪੀਸਫੁਲ ਤਰੀਕੇ ਨਾਲ ਇਹਨਾਂ ਨੂੰ ਜਿਹੜਾ ਵਾ ਅਸੀਂ ਜਵਾਬ ਦੇਵਾਂਗੇ। ਅਸੀਂ ਸੱਚਾਈ ਤੇ ਖੜੇ ਦੱਸ ਰਹੇ ਹਾਂ ਕਿ ਸਾਡੇ ਕੋਲ ਪਾਣੀ ਹੈ ਹੀ ਨਹੀਂਗਾ। ਸਾਡੇ ਸੂਏ ਦੱਸ ਰਹੇ ਆ, ਸਾਡੇ ਦਰਿਆ ਦੱਸ ਰਹੇ ਆ, ਸਾਡੇ ਵਹਿਣ ਦੱਸ ਰਹੇ ਆ ਕਿ ਪੰਜਾਬ ਕੋਲੋਂ ਪਾਣੀ ਨਹੀਂ ਹੈਗਾ। ਇਸ ਕਰਕੇ ਅਸੀਂ ਹਰਿਆਣੇ ਨੂੰ ਪਾਣੀ ਕਿਸੇ ਹੱਦ ਤੱਕ ਨਹੀਂ ਦੇਵਾਂਗੇ। ਇਹ ਇੰਨੀਆਂ ਹੀ ਮੇਰੀਆਂ ਬੇਨਤੀਆਂ ਵਾ। ਔਰ ਮੈਂ ਸਰਕਾਰ ਨੂੰ ਕਹਿੰਦਾ ਵਾਂ ਤੁਰੰਤ ਵਿਧਾਨ ਸਭਾ ਬੁਲਾ ਕੇ ਮਤਾ ਪਾ ਕੇ ਇਹ ਜਿਹੜਾ ਵਾ ਫੈਸਲਾ ਜਿਹੜਾ ਇਹਨਾਂ ਨੇ ਤਾਨਾਸ਼ਾਹੀ ਫਰਮਾਨ ਸੁਣਾਇਆ ਵਾ, ਇਹਦੇ ਤੇ ਰੋਕ ਲਾਈ ਜਾਵੇ, ਇਹਨੂੰ ਡਾਕਟਰ ਸਾਹਿਬ ਬੰਦ ਕੀਤਾ ਜਾਵੇ।
ਠੀਕ ਹੈ ਜੀ। ਇਹ ਸਨ ਜੀ ਸਾਡੇ ਬੁੱਧ ਸਿੰਘ ਜੀ ਝਾਮਕਾ, ਜਿਨ੍ਹਾਂ ਬੜੇ ਵਿਸਥਾਰ ਦੇ ਨਾਲ ਸਾਨੂੰ ਇਹਦੇ ਬਾਰੇ, ਪਾਣੀਆਂ ਦੇ ਮਸਲੇ ਬਾਰੇ ਦੱਸਿਆ। ਔਰ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇਹਦੇ ਉੱਤੇ ਜ਼ਰੂਰ ਰੋਕ ਲਾਉਣ, ਔਰ ਜੋ ਸਾਡੇ ਪਾਸ ਪਾਣੀ ਹੈ ਹੀ ਨਹੀਂ, ਸਾਡੇ ਵਰਤਣ ਵਾਸਤੇ ਹੈ ਨਹੀਂ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਡਰੰਮੀ 'ਚ ਆਟਾ ਹੀ ਨਹੀਂ ਹੈਗਾ ਤੇ ਦੂਸਰੇ ਭਰਾ ਨੂੰ ਕੀ ਦੇਵਾਂਗੇ। ਸੋ ਇਸੇ ਤਰ੍ਹਾਂ ਇਸ ਚੈਨਲ ਨੂੰ, ਵਤਨ ਦੀ ਮਿੱਟੀ ਚੈਨਲ ਤੇ ਖਾਸ ਕਰਕੇ ਵੇਖੋ, ਇਹਨੂੰ ਸਬਸਕ੍ਰਾਈਬ ਵੀ ਕਰਿਓ ਅਤੇ ਇਸ ਦੇ ਨਾਲ ਸਾਂਝ ਵੀ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।